ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 3-4 ਮਈ ਪੰਜਾਬ ਦੇ ਮੌਸਮ ਦੀ ਕਿ ਆਉਣ ਵਾਲੇ 2 ਦਿਨਾਂ ਦੇ ਵਿੱਚ ਵੀਰੋ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ। ਅੱਜ 3 ਮਈ ਨੂੰ ਵੀਰੋ ਸਵੇਰ ਤੋਂ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ 3-4 ਵਜੇ ਤੱਕ, ਜੇ ਆਪਾਂ ਸ਼ਾਮ ਦੀ ਗੱਲ ਕਰੀਏ, ਪੰਜਾਬ ਦਾ ਮੌਸਮ ਆਪਾਂ ਨੂੰ ਸਾਫ਼ ਹੀ ਦੇਖਣ ਨੂੰ ਮਿਲੂਗਾ। ਇੱਕਾ ਦੁੱਕਾ ਥਾਵਾਂ 'ਤੇ ਛੋਟੀ ਮੋਟੀ ਬੱਦਲਵਾਈ ਆਵਾਜਾਈ ਕਰ ਸਕਦੀ ਹੈ, ਪਰ ਕੋਈ ਜ਼ਿਆਦਾ ਵੱਡੇ ਮੀਂਹ ਦੇ ਆਸਾਰ ਫਿਲਹਾਲ ਦੁਪਹਿਰ ਦੇ ਸਮੇਂ ਤੱਕ ਨਹੀਂ ਹੋਣਗੇ। ਉਸ ਤੋਂ ਬਾਅਦ ਵੀਰੋ ਅਚਾਨਕ ਜੋ ਹਵਾਵਾਂ ਨੇ ਉੱਤਰ ਪੱਛਮ ਦਿਸ਼ਾ, ਹਵਾਵਾਂ ਪੂਰਬ ਦੱਖਣ ਦਿਸ਼ਾ ਤੋਂ ਹੀ ਵਗਣਗੀਆਂ ਨੋਰਮਲ ਰਫ਼ਤਾਰ ਦੀਆਂ, ਤਕਰੀਬਨ 5-6 ਤੋਂ ਲੈ ਕੇ 20 ਕਿਲੋਮੀਟਰ ਦੇ ਦਰਮਿਆਨ ਨੋਰਮਲ ਰਫ਼ਤਾਰ ਦੀਆਂ ਹਵਾਵਾਂ ਚੱਲਣਗੀਆਂ। ਆਉਂਦੇ ਸਮੇਂ ਦੇ ਵਿੱਚ ਥੋੜ੍ਹਾ ਜਿਹਾ ਹਵਾ ਦੀ ਗਤੀ ਦੇ ਵਿੱਚ ਵਾਧਾ ਹੋਵੇਗਾ ਅਤੇ ਦੁਪਹਿਰ ਤੋਂ ਬਾਅਦ ਵੀ ਜੋ ਹਵਾ ਦੀ ਗਤੀ ਹੈ ਉਸ ਨੂੰ ਠੱਲ੍ਹ ਪਵੇਗੀ, ਜੋ ਹਵਾ ਦੀ ਗਤੀ ਹੈ ਉਹ ਘੱਟ ਹੋ ਜਾਵੇਗੀ। ਜਦੋਂ ਹਵਾਵਾਂ ਰੁਕਣਗੀਆਂ ਵੀਰੋ, ਉਦੋਂ ਅਚਾਨਕ ਹੁੰਮਸ ਬਣੇਗੀ, ਕਿਉਂਕਿ ਨਮੀ ਵਧੀ ਹੋਈ ਪੂਰਬੀ ਹਵਾਵਾਂ ਚੱਲਣ ਦੇ ਕਾਰਨ। ਉਦੋਂ ਅਚਾਨਕ ਪੰਜਾਬ ਦੇ ਮੌਸਮ ਦੇ ਵਿੱਚ ਵੀਰੋ ਤਬਦੀਲੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ। ਬੱਦਲਵਾਈ, ਗਰਜ ਚਮਕ, ਹਨੇਰੀ, ਤੇਜ਼ ਹਵਾ, ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਜ਼ਿਆਦਾਤਰ ਚਾਂਸ ਵੀਰੋ ਪੰਜਾਬ ਦੇ ਜੋ ਮਾਝੇ ਦੁਆਬੇ ਦੇ ਪੂਰਬੀ ਅਤੇ ਦੱਖਣੀ, ਪੂਰਬੀ ਅਤੇ ਉੱਤਰੀ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇ ਨਾਲ ਗਰਜ ਚਮਕ ਤੇਜ਼ ਕੁਝ ਸਮੇਂ ਲਈ ਇੱਦਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ, ਤਕਰੀਬਨ 3-4 ਵਜੇ ਤੋਂ ਬਾਅਦ ਦੀ ਆਪਾਂ ਗੱਲ ਕਰੀਏ। ਉਹ ਤੋਂ ਬਾਅਦ ਵੀਰੇ ਥੋੜ੍ਹੀ ਮੋਟੀ ਸੰਭਾਵਨਾ ਪੰਜਾਬ ਦੇ ਜੋ ਦੱਖਣੀ ਭਾਗ ਨੇ, ਹਰਿਆਣੇ ਰਾਜਸਥਾਨ ਦੇ ਨਾਲ ਪੈਂਦੇ ਨੇ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਇਹਨਾਂ ਖੇਤਰਾਂ ਦੇ ਵਿੱਚ ਵੀ ਛੋਟੀ ਮੋਟੀ ਹਲਚਲ ਆਪਾਂ ਨੂੰ ਦੇਰ ਸ਼ਾਮ ਦੇ ਆਸ-ਪਾਸ ਵੀਰੋ ਦੇਖਣ ਨੂੰ ਮਿਲ ਸਕਦੀ ਹੈ। ਦੇਰ ਰਾਤ ਦੇ ਜੋ ਪਹਿਲੇ ਘੰਟੇ ਹੋਣਗੇ, ਇਹਨਾਂ ਘੰਟਿਆਂ ਦੇ ਵਿੱਚ ਗਰਜ ਚਮਕ ਦੇ ਨਾਲ ਛੋਟੀਆਂ-ਮੋਟੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਹਵਾ ਅਤੇ ਗਰਜ ਚਮਕ, ਬੱਦਲਵਾਈ, ਇੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਵੀਰੋ ਕੋਈ ਜ਼ਿਆਦਾ ਵੱਡੇ ਮੀਂਹ ਦੇ ਅਸਰ ਨਹੀਂ ਹੋਣਗੇ, ਪਰ 5 ਤਰੀਕ ਤੱਕ ਮੈਂ ਇੱਦਾਂ ਹੀ ਮੌਸਮ ਆਪਾਂ ਨੂੰ ਟੁੱਟਵੀਂ ਗਤੀਵਿਧੀਆਂ ਵਾਲਾ ਦੇਖਣ ਨੂੰ ਮਿਲੇਗਾ। ਕਿਸੇ ਖੇਤਰਾਂ ਦੇ ਵਿੱਚ ਛੋਟਾ ਮੋਟਾ ਮੀਂਹ ਪੈ ਗਿਆ, ਕੁਛ ਖੇਤਰ ਬਰਸਾਤ ਤੋਂ ਵਾਂਝੇ ਰਹਿ ਗਏ। ਇੱਦਾਂ ਦੇ ਵੀਰੋ ਪੈਚੀ ਰੂਪ ਦੇ ਵਿੱਚ ਆਪਾਂ ਨੂੰ ਟੁੱਟਵੇਂ ਭਾਗਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਦੀਆਂ ਰਹਿਣਗੀਆਂ 5 ਮਈ ਤੱਕ। ਬਾਕੀ ਵੀਰੋ ਆਪਾਂ ਨੂੰ ਸ਼ਾਮ ਦੀ, ਸਵੇਰ ਦੀ ਜਿਵੇਂ ਵੀ ਕੋਈ ਸਹੀ ਤੋਂ ਸਹੀ ਜਾਣਕਾਰੀ ਮਿਲੂਗੀ, ਆਪਾਂ ਸਹੀ ਤੋਂ ਸਹੀ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਲਈ ਫਿਰ ਹਾਜ਼ਰ ਹੋਵਾਂਗੇ। ਅੱਜ ਦਿਨ ਦੇ ਟੈਂਪਰੇਚਰ ਵੀਰੋ ਤਕਰੀਬਨ ਘੱਟ ਤੋਂ ਘੱਟ 35, ਵੱਧ ਤੋਂ ਵੱਧ 40 ਡਿਗਰੀ ਦੇ ਦਰਮਿਆਨ ਰਹਿਣਗੇ। ਰਾਤ ਦੇ ਟੈਂਪਰੇਚਰ ਵੀਰੋ 27-28 ਡਿਗਰੀ ਦੇ ਆਸ-ਪਾਸ ਬਣੇ ਰਹਿਣਗੇ। ਸਵੇਰ ਦੇ ਸਮੇਂ ਥੋੜ੍ਹਾ ਮੋਟਾ ਠੰਡ ਦਾ ਅਨੁਭਵ ਹੁੰਦਾ ਰਹੇਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬਰਸਾਤ ਹੋਈ ਹੈ, ਇੱਕਾ ਦੁੱਕਾ ਥਾਵਾਂ 'ਤੇ ਗੜੇਮਾਰੀ ਵਗੈਰਾ ਵੀ ਹੋਈ ਹੈ ਵੀਰੋ, ਉਹਦੇ ਕਾਰਨ ਸਵੇਰ ਦਾ ਜੋ ਮੌਸਮ ਹੈ ਉਹ ਠੰਡਾ ਬਣਿਆ ਰਹੇਗਾ। ਬਾਕੀ ਆਪਾਂ ਵੀਰੋ ਕੱਲ੍ਹ ਨੂੰ ਫੇਰ ਜਾਂ ਸ਼ਾਮ ਦੀ ਵੀਡੀਓ ਵਿੱਚ ਜਿਵੇਂ ਆਪਾਂ ਨੂੰ ਕੋਈ ਅਪਡੇਟ ਮਿਲਦੀ ਹੈ, ਲੈ ਕੇ ਸਹੀ ਤੋਂ ਸਹੀ ਜਾਣਕਾਰੀ ਕਿਸਾਨ ਵੀਰਾਂ ਲਈ ਹਾਜ਼ਰ ਹੋਵਾਂਗੇ। ਸੋ ਵੀਰੋ ਆਪਾਂ ਵਿਸਥਾਰ ਦੇ ਵਿੱਚ ਕਹਿੰਦੇ ਕਿ 5 ਮਈ ਤੱਕ ਪੰਜਾਬ ਦਾ ਮੌਸਮ 100% ਕਲੀਅਰ ਨਹੀਂ ਹੋਵੇਗਾ, ਵਿੱਚ ਦੀ ਆਪਾਂ ਨੂੰ ਟੁੱਟਵੀਆਂ ਬਰਸਾਤੀ ਗਤੀਵਿਧੀਆਂ ਦੁਪਹਿਰ ਦੇ ਸਮੇਂ ਤੋਂ ਬਾਅਦ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਬਾਕੀ ਵੀਰੋ ਕੋਈ ਹੋਰ ਅਚਾਨਕ ਤਬਦੀਲੀ ਆਉਂਦੀ, ਉਹਦੀ ਜਾਣਕਾਰੀ ਆਪਾਂ ਫਿਰ ਸਮੇਂ 'ਤੇ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਸੋ ਮੌਸਮ ਦੀ ਹਰ ਪ੍ਰਕਾਰ ਦੀ ਛੋਟੀ ਤੋਂ ਵੱਡੀ ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।